ਕਾਵਾਂ ਵਾਲੀ ਪੱਤਨ ਪਿੰਡ ਦੇ ਬਾਹਰ ਅਸੀਂ ਮੌਜੂਦ ਹਾਂ, ਪਰ ਸਾਨੂੰ ਇਸ ਵਕਤ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਇਸ ਦੇ ਪਿੱਛੇ ਵਜ੍ਹਾ ਕੀ ਹੈ, ਕਾਰਨ ਕੀ ਹੈ, ਕਿਸੇ ਨੂੰ ਨਹੀਂ ਪਤਾ। DC ਦੇ ਵੱਲੋਂ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਹੈ ਕਿਸੇ ਨੂੰ। ਸਾਨੂੰ ਉੱਤੋਂ ਹੁਕਮ ਆਏ ਨੇ ਕਿ ਕੋਈ ਵੀ ਅੱਗੇ ਨਹੀਂ ਜਾ ਸਕਦਾ।
ਪਰ ਸਾਨੂੰ ਇੱਥੇ ਜਦੋਂ ਰੋਕਿਆ, ਇੱਥੇ ਤਾਂ ਉਹ ਲੜਕੀ ਇੰਚਾਰਜ ਹੈਗੀ ਹੈ ਸਬ ਇੰਸਪੈਕਟਰ, ਉਹਦੇ ਦੱਸਣ ਮੁਤਾਬਕ ਕਿ ਉਹਨੂੰ ਤਾਂ ਉੱਤੋਂ ਅਫਸਰਾਂ ਦਾ ਹੁਕਮ ਸੀ। ਉਸ ਤੋਂ ਬਾਅਦ ਮੈਂ ਜਿਹੜੇ ਮੈਡਮ ਸੰਧੂ ਨੇ DM, ਉਹਨਾਂ ਨਾਲ ਗੱਲ ਕੀਤੀ ਹੈ। ਉਹਨਾਂ ਨੇ ਜੋ ਉਹਨਾਂ ਦਾ ਦੱਸਣ ਦਾ ਮੰਤਵ ਆ, ਉਹ ਕਹਿੰਦੇ ਵੀ ਕਾਮਾਂ ਵਾਲੇ ਪੱਤਨ ਤੇ ਜਿਹੜਾ ਰਸ਼ ਹੈ, ਸਾਡੇ ਕੋਲੇ ਬੋਟਸ ਘੱਟ ਨੇ, ਉਹ ਸਾਰੀ ਸਿਚੁਏਸ਼ਨ ਨੂੰ ਕਿ ਉੱਥੇ ਇੱਕਦਮ ਕੋਈ ਰਸ਼ ਨਾ ਹੋਵੇ, ਅਸੀਂ ਇਸ ਕਰਕੇ ਇੱਥੋਂ ਜਿਹੜੀ ਆਵਾਜਾਈ ਉਹ ਕੰਟਰੋਲ ਕੀਤੀ ਹੈ, ਰੋਕੀ ਹੈ।
ਕਿ ਤੁਸੀਂ ਜਾਇਜ਼ਾ ਲੈਣ ਲਈ ਅੰਦਰ ਜਾਓਗੇ, ਸਥਿਤੀ ਦਾ ਕਿਵੇਂ ਪਤਾ ਲੱਗੇਗਾ? ਕਿਵੇਂ ਪਤਾ ਲੱਗੇਗਾ ਲੋਕ ਕਿਹੜੀ ਸਥਿਤੀ ਦੇ ਵਿੱਚ ਰਹਿ ਰਹੇ ਨੇ?
DM ਦੇ ਕਹਿਣ ਮੁਤਾਬਕ ਕੋਈ ਅਜਿਹੀ ਘਟਨਾ ਹੋ ਜਾਂਦੀ ਹੈ, ਉਹਦੀ ਸਾਰੀ ਰਿਸਪੌਂਸਿਬਿਲਟੀ ਹੈ ਜਿਹੜੀ ਉਹ ਇੱਕ ਚੁਣੇ ਹੋਏ ਨੁਮਾਇੰਦੇ ਤੇ ਆਊਗੀ। ਇਸ ਕਰਕੇ ਅਸੀਂ ਇੱਥੇ ਰੁਕੇ ਹੋਏ ਹਾਂ। DM ਨੇ ਕਿਹਾ ਕਿ ਮੈਂ ਸਿਵਲ ਸਰਜਨ ਨੂੰ ਕਹਿੰਦੀ ਹਾਂ, ਤੁਹਾਡੇ ਨਾਲ ਗੱਲ ਕਰ ਲੈਂਦਾ, ਜਿੰਨੀ ਵੀ ਤੁਹਾਡੀ ਮੈਡੀਸਨ ਹੈ ਉਹ ਤੁਸੀਂ ਉਹਨਾਂ ਨੂੰ ਦੇ ਦਿਓ, ਉੱਥੇ ਉਹ ਵਰਤੋਂ ਕਰਨਗੇ।
ਪੁਲਿਸ ਜੋ ਹੈ ਉਹ ਖੜੀ ਹੈ ਤੇ ਸਾਨੂੰ ਅੰਦਰ ਜਾਣ ਦੀ ਇਜਾਜ਼ਤ ਜਿਹੜੀ ਹੈ ਉਹ ਨਹੀਂ ਦਿੱਤੀ ਜਾ ਰਹੀ। ਪਰ ਅੱਜ ਅਸੀਂ ਆਏ ਤਾਂ ਤੁਸੀਂ ਸਾਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ, ਨਾ ਹੀ MLA ਹੋਣੀ ਅੰਦਰ ਜਾ ਸਕੇ। ਕੀ ਕਾਰਨ ਹੈ?
ਮੈਮ, ਇੱਥੇ ਸਾਨੂੰ DC ਸਾਹਿਬ ਦੇ ਹੁਕਮ ਨੇ ਕਿ ਅੱਗੇ ਰਸ਼ ਬਹੁਤ ਜ਼ਿਆਦਾ ਹੋ ਗਿਆ ਸੀ ਬੰਨ ਤੇ, ਰਾਤੀ ਬੰਨ ਟੁੱਟ ਗਿਆ ਸੀ, ਤਾਂ ਬਿਲਕੁਲ ਮਨਾ ਕੀਤਾ ਹੋਇਆ।
ਪੰਜਾਬ ਇਸ ਵਕਤ ਹੜ੍ਹਾਂ ਦੀ ਮਾਰ ਹੇਠਾਂ ਆਇਆ ਹੋਇਆ ਹੈ। ਹਾਲਾਤ ਦਿਨੋਂ ਦਿਨ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਅੱਜ ਅਸੀਂ ਫਾਜ਼ਿਲਕਾ ਵਿਖੇ ਪਹੁੰਚੇ ਸੀ, ਕਾਵਾਂ ਵਾਲੀ ਪੱਤਨ ਪਿੰਡ ਦੇ ਬਾਹਰ ਅਸੀਂ ਮੌਜੂਦ ਹਾਂ, ਪਰ ਸਾਨੂੰ ਇਸ ਵਕਤ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਇਸ ਦੇ ਪਿੱਛੇ ਵਜ੍ਹਾ ਕੀ ਹੈ, ਕਾਰਨ ਕੀ ਹੈ, ਕਿਸੇ ਨੂੰ ਨਹੀਂ ਪਤਾ। ਸਿਰਫ ਤੇ ਸਿਰਫ ਇਹ ਕਿਹਾ ਜਾ ਰਿਹਾ ਹੈ ਕਿ ਤੁਸੀਂ ਅੱਗੇ ਨਹੀਂ ਜਾ ਸਕਦੇ ਕਿਉਂਕਿ DC ਦੇ ਵੱਲੋਂ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਹੈ ਕਿਸੇ ਨੂੰ। ਸਾਨੂੰ ਉੱਤੋਂ ਹੁਕਮ ਆਏ ਨੇ ਕਿ ਕੋਈ ਵੀ ਅੱਗੇ ਨਹੀਂ ਜਾ ਸਕਦਾ। ਅਸੀਂ ਤਾਂ ਚਲੋ ਕਵਰੇਜ ਕਰਨ ਵਾਸਤੇ ਆਏ ਸੀ, ਅਸੀਂ ਹਾਲਾਤ ਦਿਖਾਉਣ ਵਾਸਤੇ ਆਏ ਸੀ ਕਿ ਅੰਦਰ ਲੋਕ ਕਿਹੜੀ ਸਥਿਤੀ ਦੇ ਵਿੱਚ ਰਹਿ ਰਹੇ ਨੇ। ਪਰ ਹੁਣ ਇੱਥੇ MLA ਹੋਣੀ ਸਾਡੇ ਨਾਲ ਮੌਜੂਦ ਨੇ, MLA ਸਾਹਿਬ ਹੋਣੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨੂੰ ਵੀ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਜਗਰੂਪ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਜਗਰੂਪ ਸਿੰਘ ਜੀ, ਤੁਸੀਂ ਇੱਥੇ ਆਏ ਹੋ, ਤੁਹਾਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਕੀ ਕਿਹਾ ਜਾ ਰਿਹਾ? ਕੀ ਕਹਿ ਕੇ ਟਾਲ ਦਿੱਤਾ ਗਿਆ ਤੁਹਾਨੂੰ?
ਅਸੀਂ ਮੈਡਮ ਪਿਛਲੇ 7-8 ਦਿਨ ਤੋਂ ਜਿਹੜਾ ਬਠਿੰਡੇ ਦੀਆਂ ਟੀਮਾਂ ਨੇ, ਉਹ ਸਾਰੀਆਂ ਫਾਜ਼ਿਲਕਾ, ਫਿਰੋਜ਼ਪੁਰ ਇਸ ਏਰੀਏ ਦੇ ਵਿੱਚ ਸੇਵਾ ਕਰ ਰਹੀਆਂ ਨੇ। ਸਾਨੂੰ ਰਿਕੁਆਇਰਮੈਂਟ ਪਤਾ ਲੱਗੀ ਸੀ ਕਿ ਇੱਥੇ ਮੈਡੀਸਨ ਦੀ ਲੋੜ ਹੈ। ਖਾਣ ਪੀਣ ਦਾ ਸਮਾਨ ਪਿਛਲੇ ਦਿਨਾਂ ਦੇ ਵਿੱਚ ਉੱਥੋਂ ਬਠਿੰਡਿਓਂ ਭੇਜਿਆ ਗਿਆ।
ਉਸ ਮੈਡੀਸਨ ਦੇ ਲਈ ਅਸੀਂ ਅੱਜ ਮੈਡੀਸਨ ਦੀਆਂ ਸਾਡੀਆਂ ਤਿੰਨ ਐਂਬੂਲੈਂਸਾਂ ਜਿਹੜੀਆਂ ਆਈਆਂ ਨੇ, ਉਹਨਾਂ ਨੂੰ ਅੱਗੇ ਜਾਣ ਦਿੱਤਾ ਗਿਆ, ਇਸ 'ਚ ਕੋਈ ਸ਼ੰਕਾ ਨਹੀਂ। ਪਰ ਅਸੀਂ ਕਿਉਂਕਿ ਸਾਡੇ ਨਾਲ ਜਿਹੜੇ ਸਾਡੇ ਚੀਫ ਨੇ ਸਿਵਲ ਡਿਫੈਂਸ ਦੇ, ਉਹ ਵੀ ਹੈ ਔਰ ਸਿਵਲ ਡਿਫੈਂਸ ਦੀ ਟੀਮ ਹੈ ਪੂਰੀ, ਜਿਹੜੀ ਲਗਾਤਾਰ ਇਸ ਤੇ ਸੇਵਾ ਕਰ ਰਹੀ ਹੈ। ਸਾਡੇ ਨਾਲ ਇੱਕ ਡਾਕਟਰ ਸਾਹਿਬਾਨ ਦੀ ਟੀਮ ਵੀ ਹੈ, ਉਹਨਾਂ ਨੂੰ ਵੀ ਅਸੀਂ ਨਾਲ ਲੈ ਕੇ ਜਾਂਦੇ ਸੀ। ਪਰ ਸਾਨੂੰ ਇੱਥੇ ਜਦੋਂ ਰੋਕਿਆ, ਇੱਥੇ ਤਾਂ ਉਹ ਲੜਕੀ ਇੰਚਾਰਜ ਹੈਗੀ ਹੈ ਸਬ ਇੰਸਪੈਕਟਰ, ਉਹਦੇ ਦੱਸਣ ਮੁਤਾਬਕ ਉਹਨੂੰ ਤਾਂ ਉੱਤੋਂ ਅਫਸਰਾਂ ਦਾ ਹੁਕਮ ਸੀ। ਉਸ ਤੋਂ ਬਾਅਦ ਮੈਂ ਜਿਹੜੇ ਮੈਡਮ ਸੰਧੂ ਨੇ ਡੀਐਮ, ਉਹਨਾਂ ਨਾਲ ਗੱਲ ਕੀਤੀ ਹੈ। ਉਹਨਾਂ ਨੇ ਜੋ ਉਹਨਾਂ ਦਾ ਦੱਸਣ ਦਾ ਮੰਤਵ ਆ, ਉਹ ਕਹਿੰਦੇ ਵੀ ਕਾਮਾਂ ਵਾਲੇ ਪੱਤਨ ਤੇ ਜਿਹੜਾ ਰਸ਼ ਹੈ, ਸਾਡੇ ਕੋਲੇ ਬੋਟਸ ਘੱਟ ਨੇ, ਉਹ ਸਾਰੀ ਸਿਚੁਏਸ਼ਨ ਨੂੰ ਕਿ ਉੱਥੇ ਇੱਕਦਮ ਕੋਈ ਰਸ਼ ਨਾ ਹੋਵੇ, ਅਸੀਂ ਇਸ ਕਰਕੇ ਇੱਥੋਂ ਜਿਹੜੀ ਆਵਾਜਾਈ ਉਹ ਕੰਟਰੋਲ ਕੀਤੀ ਹੈ, ਰੋਕੀ ਹੈ। ਇਹੀ ਕਾਰਨ ਸਾਨੂੰ ਉਹਨਾਂ ਨੇ ਦੱਸਿਆ, ਬੈਟਰ ਨੋ ਡਿਪਟੀ ਕਮਿਸ਼ਨਰ ਫਾਜ਼ਿਲਕਾ।
ਪਰ ਜਦੋਂ ਤੱਕ ਅਸੀਂ ਕਵਰੇਜ ਕਰਨ ਨਹੀਂ ਅੰਦਰ ਜਾਓਗੇ, ਤੁਸੀਂ ਜਾਇਜ਼ਾ ਲੈਣ ਨਹੀਂ ਅੰਦਰ ਜਾਓਗੇ, ਸਥਿਤੀ ਦਾ ਕਿਵੇਂ ਪਤਾ ਲੱਗੇਗਾ? ਕਿਵੇਂ ਪਤਾ ਲੱਗੇਗਾ ਲੋਕ ਕਿਹੜੀ ਸਥਿਤੀ ਦੇ ਵਿੱਚ ਰਹਿ ਰਹੇ ਨੇ?
ਦੇਖੋ, ਸਾਨੂੰ ਤਾਂ ਜੋ ਹਦਾਇਤਾਂ, ਕੋਈ ਵੀ ਜਿਹੜਾ ਬੇਸ਼ੱਕ ਜਿਹੜਾ ਪੋਲੀਟੀਕਲ ਬੰਦਾ ਹੈ, ਉਹ ਇੱਕ ਜਾਬਤੇ 'ਚ ਬੰਨਿਆ ਹੁੰਦਾ। ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਉਹ ਸੀਐਸ ਦੇ ਕੰਟਰੋਲ ਥੱਲੇ ਜਾਂ ਡੀਜੀਪੀ ਦੇ ਕੰਟਰੋਲ ਥੱਲੇ ਆਪਦੇ ਜਾਬਤੇ 'ਚ ਬੱਝੀ ਹੈ। ਸਾਨੂੰ ਤਾਂ ਇਹ ਹਦਾਇਤਾਂ ਸੀ ਕਿ ਬਠਿੰਡਾ ਜਿਹੜਾ ਹੈ, ਉੱਥੇ ਜਾ ਕੇ ਸਮਾਨ ਪਹੁੰਚਾਏਗਾ। ਅਸੀਂ ਜਿਹੜਾ ਵੀ ਸਾਰੀ ਜਿਹੜੀ ਅੱਜ ਦੀ ਕਾਰਵਾਈ ਹੈ, ਅਸੀਂ ਆਪਦੀ ਪਾਰਟੀ ਦੀ ਜਿਹੜੀ ਆਰਗੇਨਾਈਜੇਸ਼ਨ ਹੈ, ਕਿਉਂਕਿ ਰੋਜ਼ ਸਵੇਰ 9 ਵਜੇ ਕੌਣ ਕਾਲ ਹੁੰਦੀ ਹੈ, ਉਹਨਾਂ ਦੇ ਧਿਆਨ 'ਚ ਲਿਆਵਾਂਗੇ ਵੀ ਇਸ ਤੋਂ ਇਲਾਵਾ ਜਾਂ ਤਾਂ ਕੋਈ ਐਸਾ ਸੈਟਅਪ ਬਣਾਇਆ ਜਾਵੇ ਜਿੱਥੇ ਸਟੋਰ ਬਣਾਏ ਜਾਣ ਵੀ ਬਠਿੰਡੇ ਤੋਂ ਜੇ ਕੋਈ ਸਮਾਨ ਲੈ ਕੇ ਆਉਂਦਾ, ਬਜਾਏ ਰਸ਼ ਦੇ ਉਹ ਇਕੱਲਾ ਸਮਾਨ ਡਰੋਪ ਕਰਨ ਔਰ ਉੱਥੇ ਜਿਹੜਾ ਉਹਨੂੰ ਹੈਂਡਓਵਰ ਜਿਹਨੂੰ ਕਰਦੇ ਨੇ, ਉਹਨੂੰ ਰਸੀਟ ਦੇ ਦੇਣ ਵੀ ਸਾਡੇ ਕੋਲ ਸਮਾਨ ਪਹੁੰਚ ਗਿਆ। ਉਸ ਤੋਂ ਅੱਗੇ ਦੀ ਸਪਲਾਈ ਜਿਹੜੀ ਹੈ, ਉਹਨਾਂ ਦੀ ਜ਼ਿੰਮੇਵਾਰੀ ਹੋਵੇ। ਇਹ ਬੇਸ਼ੱਕ ਡੀਐਮ ਫਾਜ਼ਿਲਕਾ ਜਾਂ ਪਾਰਟੀ ਦੀ ਆਰਗੇਨਾਈਜੇਸ਼ਨ ਦੇ ਬੰਦੇ ਕਰਨ। ਇਹ ਮੈਂ ਅੱਜ ਰਾਏ ਆਪਦੀ ਪਾਰਟੀ ਨੂੰ ਭੇਜੂੰਗਾ। ਪਰ ਕਿਉਂਕਿ ਇੱਕ ਜ਼ਿੰਮੇਵਾਰ MLA ਹੋਣ ਦੇ ਨਾਤੇ ਮੈਂ ਐਡਮਿਨਿਸਟ੍ਰੇਸ਼ਨ ਦੇ ਨਾਲ ਇਹ ਜਿੱਦ ਨਹੀਂ ਕਰ ਸਕਦਾ ਕਿ ਐਡੀ ਵੱਡੀ ਗਿਣਤੀ ਲੋਕਾਂ ਨੂੰ ਲੈ ਕੇ ਜਾਵਾਂ। ਪਰ ਚਾਂਸ ਡੀਐਮ ਦੇ ਕਹਿਣ ਮੁਤਾਬਕ ਕੋਈ ਅਜਿਹੀ ਘਟਨਾ ਹੋ ਜਾਂਦੀ ਹੈ, ਉਹਦੀ ਸਾਰੀ ਰਿਸਪੌਂਸਿਬਿਲਟੀ ਹੈ ਜਿਹੜੀ ਉਹ ਇੱਕ ਚੁਣੇ ਹੋਏ ਨੁਮਾਇੰਦੇ ਤੇ ਆਊਗੀ। ਇਸ ਕਰਕੇ ਅਸੀਂ ਇੱਥੇ ਰੁਕੇ ਹੋਏ ਹਾਂ। ਡੀਐਮ ਨੇ ਕਿਹਾ ਕਿ ਮੈਂ ਸਿਵਲ ਸਰਜਨ ਨੂੰ ਕਹਿੰਦੀ ਹਾਂ, ਤੁਹਾਡੇ ਨਾਲ ਗੱਲ ਕਰ ਲੈਂਦਾ, ਜਿੰਨੀ ਵੀ ਤੁਹਾਡੀ ਮੈਡੀਸਨ ਹੈ ਉਹ ਤੁਸੀਂ ਉਹਨਾਂ ਨੂੰ ਦੇ ਦਿਓ, ਉੱਥੇ ਉਹ ਵਰਤੋਂ ਕਰਨਗੇ। ਅਸੀਂ ਵੈਸੇ ਦੋ ਜਿਹੜੀ ਮੈਡੀਸਨ ਸੀਗੀ ਸਾਡੀ, ਉਹ ਐਂਬੂਲੈਂਸ ਜਿਹੜੀਆਂ ਉਹ ਭੇਜ ਦਿੱਤੀਆਂ ਨੇ।
ਇੱਥੇ ਨਾ ਹੋਰ ਵੀ ਟਰੈਕਟਰ ਟਰਾਲੀਆਂ ਖੜੀਆਂ ਹੋਈਆਂ ਨੇ, ਰਾਸ਼ਨ ਲੈ ਕੇ ਲੋਕ ਦੂਰੋਂ ਦੂਰੋਂ ਆਏ ਨੇ, ਸੇਵਾ ਲੈ ਕੇ ਦੂਰੋਂ ਦੂਰੋਂ ਆਏ ਨੇ। ਮੈਂ ਵੀਰੇ ਨਾਲ ਹੁਣੇ ਆਫ ਕੈਮਰਾ ਗੱਲ ਕੀਤੀ, ਉਹ ਕਹਿੰਦੇ ਸਾਨੂੰ ਵੀ ਅੱਗੇ ਨਹੀਂ ਜਾਣ ਦੇ ਰਹੇ, ਅਸੀਂ ਤਾਂ ਸੇਵਾ ਕਰਨ ਆਏ ਹਾਂ।
ਹਾਂ, ਬਠਿੰਡੇ ਤੋਂ ਸੰਗਤ ਬਠਿੰਡੇ ਦੇ ਵਿੱਚ ਹੀ ਪੈਂਦਾ, ਉੱਥੋਂ ਵੀ ਆਟਾ ਹੋਰ ਸਮਾਨ ਲੈ ਕੇ ਇੱਕ ਟਰਾਲੀ ਖੜੀ ਹੈ ਮੇਰੇ ਬੈਕ ਦੇ ਉੱਤੇ ਹੀ। ਇਹ ਲੋਕ ਵੀ ਜਾਣਾ ਚਾਹੁੰਦੇ ਆ, ਪਰ ਉਹਦੇ ਬਾਰੇ ਵੀ ਜਿਹੜਾ ਡੀਐਮ ਹੈ ਉਹ ਕਹਿੰਦੀ ਮੈਂ ਸਮਾਨ ਲੈਣ ਦੇ ਲਈ ਇਜਾਜ਼ਤ ਦੇ ਦੂੰਗੀ। ਸਮਾਨ ਜਿਹੜਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਜਿਹੜੇ ਅਧਿਕਾਰੀ ਹੈ, ਜਿਨ੍ਹਾਂ ਦੀ ਡਿਊਟੀ ਡੀਐਮ ਲਾਏਗੀ, ਉਹ ਲੈ ਕੇ ਅੱਗੇ ਜਾਣਗੇ।
ਬਹੁਤ ਬਹੁਤ ਧੰਨਵਾਦ। ਸੋ ਗੱਲ ਅਸੀਂ ਕੀਤੀ ਹੈ, ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਤੁਹਾਨੂੰ ਤਸਵੀਰਾਂ ਅਸੀਂ ਦਿਖਾਉਂਦੇ ਹਾਂ ਉੱਥੇ ਜਿੱਥੇ ਪੁਲਿਸ ਜੋ ਹੈ ਉਹ ਖੜੀ ਹੈ ਤੇ ਸਾਨੂੰ ਅੰਦਰ ਜਾਣ ਦੀ ਇਜਾਜ਼ਤ ਜਿਹੜੀ ਹੈ ਉਹ ਨਹੀਂ ਦਿੱਤੀ ਜਾ ਰਹੀ। ਤੇ ਉਹਨਾਂ ਦਾ ਕਹਿਣਾ ਹੈ ਕਿ ਹੁਕਮ ਜਿਹੜੇ ਨੇ ਉੱਪਰੋਂ ਆਏ ਹੈ ਸਾਨੂੰ, DC ਦੇ ਵੱਲੋਂ ਹੁਕਮ ਜਿਹੜੇ ਨੇ ਉਹ ਦਿੱਤੇ ਗਏ ਨੇ। ਸੋ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ।
ਜੀ ਮੈਮ, ਅਸੀਂ ਕਵਰੇਜ ਕਰਨ ਅੱਜ ਆਏ ਸੀ ਜਲੰਧਰ ਤੋਂ, ਤਾਂ ਸਾਨੂੰ ਪਤਾ ਲੱਗਿਆ ਸੀ ਇੱਥੇ ਹਾਲਾਤ ਕਾਫੀ ਜ਼ਿਆਦਾ ਬਦ ਤੋਂ ਬੱਤਰ ਹੁੰਦੇ ਜਾ ਰਹੇ ਨੇ, ਹਨਾ? ਇੱਥੇ ਕਾਫੀ ਲੋਕ ਪਰੇਸ਼ਾਨੀ ਦੇ ਵਿੱਚ ਨੇ, ਪਰ ਅੱਜ ਅਸੀਂ ਆਏ ਤਾਂ ਤੁਸੀਂ ਸਾਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ, ਨਾ ਹੀ MLA ਹੋਣੀ ਅੰਦਰ ਜਾ ਸਕੇ। ਕੀ ਕਾਰਨ ਹੈ?
ਮੈਮ, ਇੱਥੇ ਸਾਨੂੰ DC ਸਾਹਿਬ ਦੇ ਹੁਕਮ ਨੇ ਕਿ ਅੱਗੇ ਰਸ਼ ਬਹੁਤ ਜ਼ਿਆਦਾ ਹੋ ਗਿਆ ਸੀ ਬੰਨ ਤੇ, ਰਾਤੀ ਬੰਨ ਟੁੱਟ ਗਿਆ ਸੀ ਤਾਂ ਬਿਲਕੁਲ ਮਨਾ ਕੀਤਾ ਹੋਇਆ। ਹਾਂਜੀ।
ਤੇ ਤੁਹਾਨੂੰ ਉੱਪਰੋਂ ਹੁਕਮ ਆਏ ਨੇ ਕਿ ਅੰਦਰ ਕਿਸੇ ਨੂੰ ਨਹੀਂ ਜਾਣ ਦੇਣਾ?
ਨਹੀਂ ਨਹੀਂ, ਬਿਲਕੁਲ ਬੰਦ ਨੇ ਅੱਗੇ ਗੱਡੀਆਂ।
ਤੇ ਹੁਣ ਵੀਰ ਹੁਣਾਂ ਨਾਲ ਮੇਰੀ ਆਫ ਕੈਮਰਾ ਗੱਲ ਹੋਈ, ਉਹ ਕਹਿੰਦੇ ਅਸੀਂ ਇੰਨੀ ਦੂਰੋਂ ਰਾਸ਼ਨ ਲੈ ਕੇ ਆਏ ਆ, ਸਾਨੂੰ ਵੀ ਅੰਦਰ ਨਹੀਂ ਜਾਣ ਦੇ ਰਹੇ।
ਹਾਂਜੀ, ਸਮਝਦੇ ਹਾਂ ਅਸੀਂ ਸਮਝ ਸਕਦੇ ਹਾਂ ਵੀ ਸੇਵਾ ਕਰ ਰਹੇ ਨੇ, ਬਟ ਅਸੀਂ ਇਹਨਾਂ ਨੂੰ ਕਿਹਾ ਵੀ ਪਿੱਛੇ ਕੈਂਪ ਲੱਗੇ ਹੋਏ ਆ, ਉੱਥੇ ਤੁਸੀਂ ਪਹੁੰਚਾਓ ਰਾਸ਼ਨ।
ਕੈਂਪਾਂ ਦੇ ਵਿੱਚ ਪਹੁੰਚਾ ਸਕਦੇ, ਅੱਗੇ ਨਹੀਂ ਜਾਣ ਦੇਣਾ?
ਅੱਗੇ ਨਹੀਂ ਜਾਣਾ, ਅੱਗੇ ਬਿਲਕੁਲ ਬੰਦ ਨੇ ਗੱਡੀਆਂ, ਕਿਉਂਕਿ ਗੱਡੀਆਂ ਦਾ ਰਸ਼ ਹੋ ਜਾਂਦਾ ਜ਼ਿਆਦਾ, ਤੇ ਇਸ ਕਰਕੇ ਕੱਲ ਰਾਤ ਵੀ ਬੰਨ ਟੁੱਟ ਗਿਆ ਸੀ ਤੇ ਬੜੀ ਔਖਾ ਮਤਲਬ ਸਿਚੁਏਸ਼ਨ ਕੰਟਰੋਲ ਕੀਤੀ ਗਈ ਹੈ। ਤਾਂ DC ਸਾਹਿਬ ਦੇ ਹੁਕਮਾਂ ਅਨੁਸਾਰ ਬਿਲਕੁਲ ਗੱਡੀਆਂ ਬੰਦ ਨੇ, MLA ਸਾਹਿਬ ਨੂੰ ਵੀ ਮਨਾ ਕੀਤਾ ਹੋਇਆ।
ਜੀ, ਤਾਂ ਇਹਨਾਂ ਦੇ ਅਨੁਸਾਰ DC ਹੋਣਾ ਦੇ ਹੁਕਮ ਨੇ ਕਿ ਕੋਈ ਵੀ ਅੱਗੇ ਨਹੀਂ ਜਾ ਸਕਦਾ, ਕਿਉਂਕਿ ਦੇਰ ਰਾਤ ਵੀ ਇੱਥੇ ਹਾਲਾਤ ਕਾਫੀ ਚਿੰਤਾਜਨਕ ਬਣ ਗਏ ਸੀ। ਰਸ਼ ਬਹੁਤ ਜ਼ਿਆਦਾ ਹੋ ਜਾਂਦਾ, ਬੋਟਸ ਦੀ ਕਮੀ ਹੈ ਅੰਦਰ, ਇਸ ਕਰਕੇ ਬਹੁਤ ਜ਼ਿਆਦਾ ਰਸ਼ ਅੰਦਰ ਨਹੀਂ ਹੋਣ ਦੇਣਾ ਚਾਹੁੰਦੇ, ਜਿਸ ਕਰਕੇ ਕਿਸੇ ਨੂੰ ਵੀ ਅੰਦਰ ਜਾਣ ਦੀ ਇਜਾਜ਼ਤ ਫਿਲਹਾਲ ਨਹੀਂ ਦਿੱਤੀ ਜਾ ਰਹੀ ਹੈ। ਸੋ ਤੁਸੀਂ ਜੁੜੇ ਰਹੋ Live Punjabi TV ਦੇ ਨਾਲ, ਤੁਹਾਨੂੰ ਪਲ ਪਲ ਦੀ ਅਪਡੇਟ ਇਸ ਚੈਨਲ ਦੇ ਜ਼ਰੀਏ ਅਸੀਂ ਇਸੇ ਤਰ੍ਹਾਂ ਦਿੰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ।